ਮਸ਼ੀਨ ਲੈਣ ਐ ਤਾਂ ਇਹ ਲੋਟ ਹੀ ਨਹੀਂ ਆਉਂਦਾ, ਲਾਰੇ ਲਾਈ ਜਾਂਦੀ ਇਹਦੀ ਮਾਂ ਵੀ। ਆ ਜਾਣ ਦੇ ਪ੍ਰਦੀਪ ਨੂੰ, ਮੈਂ ਪ੍ਰਦੀਪ ਨੂੰ ਦੇਖੀ ਜਾਂਦੀ ਹਾਂ। ਕੰਮ ਕੁੰਮ ਕਰ ਲਿਆ ਨਾ ਜਦੋਂ ਉਹਦੀ ਭੇਜ ਦੂੰਗੀ। ਜਾਣ ਦਾ ਨਾਂ ਹੀ ਨਹੀਂ ਲੈਂਦੀ ਵੀ ਮੈਂ ਜਾਵਾਂ। ਚੀਜ਼ ਆਪਦੇ ਘਰੋਂ ਲਿਆਉਣੀ ਤਾਂ ਬਾਹਲੀ ਔਖੀ ਹੈ ਇਹਨਾਂ ਨੂੰ। ਮੀਤ।
ਹਾਂਜੀ, ਆ ਗਈ ਮੰਮੀ।
ਉਰੇ ਮੇਰੇ ਕੋਲ ਗੱਲ ਸੁਣ, ਕੰਮ ਫੇਰ ਕਰ ਲਈ।
ਹਾਂਜੀ ਮੰਮੀ।
ਬਹਿ ਜਾ।
ਹਾਂਜੀ।
ਅੱਜ ਤੂੰ ਵਗ ਜੀ ਮਸ਼ੀਨ ਲੈਣ, ਮਸ਼ੀਨ ਲੈਣ।
ਕਿੱਥੇ? ਹੁਣ ਤਾਂ ਸ਼ਾਮ ਹੋਣ ਵਾਲੀ ਹੈਗੀ, ਹਨੇਰਾ ਹੋ ਜਾਊਗਾ ਹੁਣ ਤਾਂ ਮੰਮੀ ਜਾਂਦੀ ਨੂੰ।
ਨੇਰਾ ਕਿਧਰੇ ਨਹੀਂ ਹੁੰਦਾ, ਨਾ ਤੇਰੀ ਮਾਂ ਨੇ ਫੋਨ ਕੀਤਾ।
ਉਹਨਾਂ ਨੇ ਕਿਹਾ ਤਾਂ ਸੀ ਵੀ ਦੋ ਤਿੰਨ ਦਿਨਾਂ ਨੂੰ ਦੇ ਦਾਂਗੇ ਮਸ਼ੀਨ।
ਨਹੀਂ, ਤੂੰ ਅੱਜ ਹੀ ਜਾ, ਸਾਡਾ ਤਾਂ ਸਰਦਾ ਨਹੀਂ ਬਈ ਮਸ਼ੀਨ ਦੇ ਨਾਲ।
ਫਿਰ ਹੁਣ ਉਹ ਵੀ ਪੈਸੇ ਧੇਲੇ ਦਾ ਇੰਤਜ਼ਾਮ ਕਰਨਗੇ ਮੰਮੀ, ਦੋ ਤਿੰਨ ਦਿਨਾਂ ਨੂੰ ਦੇ ਦੇਣਗੇ, ਕੋਈ ਗੱਲ ਨਹੀਂ।
ਨਹੀਂ ਨਹੀਂ, ਤੂੰ ਅੱਜ ਹੀ ਜਾ।
ਮੈਂ ਫੋਨ ਤੇ ਗੱਲ ਕਰ ਲੈਣੀ ਹੈਗੀ ਫਿਰ ਸਵੇਰੇ।
ਨਾ, ਪ੍ਰਦੀਪ ਨੂੰ ਆ ਜਾਣ ਦੇ।
ਉਹਨਾਂ ਟਾਈਮ ਮੰਮੀ ਉਹ ਚੱਲੀ ਤਾਂ ਜਾਂਦੀ ਹੈ ਮਸ਼ੀਨ ਆਪਣੀ ਜਿਹੜੀ ਤੁਹਾਡੇ ਵਾਲੀ ਹੈਗੀ।
ਉਹ ਵੀ ਤੂੰ ਅਨਪੜ੍ਹੇ ਖਰਾਬ ਕਰਤੀ ਮਸ਼ੀਨ, ਉਹ ਕਿੱਥੋਂ ਚੱਲੀ ਜਾਂਦੀ ਹੈ? ਉਹ ਵੀ ਖਰਾਬ।
ਉਹ ਚੱਲ ਆਪਾਂ ਉਹ ਸਮਰਾ ਲਾਂਗੇ, ਕਹਿ ਦਾਂਗੇ ਭਾਈ ਨੂੰ ਸਮਾਰ ਜੂਗਾ।
ਤੂੰ ਪਹਿਲਾਂ ਸਮਰਾਵੇਂਗੀ, ਤੂੰ ਉਹ ਉੱਥੋਂ ਹੀ ਲਿਆ ਨਾ ਨਵੀਂ ਮਸ਼ੀਨ।
ਮੰਮੀ, ਫਿਰ ਆਪਾਂ ਤੁਹਾਡੇ ਵਾਲੀ ਮਸ਼ੀਨ ਲੈ ਲਈ।
ਨਹੀਂ ਨਹੀਂ, ਤੂੰ ਆ- ਇਹ ਇਹ ਤਾਂ ਠੀਕ ਨਹੀਂ ਹੁੰਦੀ, ਮਿਸਤਰੀ ਨੂੰ ਦਿਖਾ ਦੀ।
ਫਿਰ ਇੰਨੀ ਜਲਦੀ ਤਾਂ ਉਹ ਵੀ ਵਿਚਾਰੇ ਕਿੱਥੋਂ ਲੈ ਕੇ ਦੇਣਗੇ? ਤੁਸੀਂ ਫਿਰ ਉਹਦੇ ਮੈਨੂੰ ਮੰਮੀ ਨਾਲ
ਮੈਨੂੰ ਨਹੀਂ ਪਤਾ, ਕਿਵੇਂ ਮਰਜ਼ੀ ਕਰੇ ਕਿਵੇਂ ਨਾ ਕਰ, ਤੇ ਮਸ਼ੀਨ ਲੈ ਕੇ ਆ।
ਤੁਸੀਂ ਮੈਨੂੰ ਉਹਦੇ ਕਹਿ ਦਿੰਦੇ, ਮੈਂ ਮੰਮੀ ਨਾਲ ਚਲੀ ਜਾਂਦੀ। ਫਿਰ ਹੁਣ ਇੰਨੀ ਰਾਤ ਨੂੰ ਮੈਂ ਇਕੱਲੀ ਕਿੱਥੇ ਜਾਊਂਗੀ?
ਕੋਈ ਨਾ, ਜ- ਜਾ ਵੜਾ ਕੱਲੀ, ਜਾਣ ਨੂੰ ਕੀ ਹੈ, ਸਾਰੇ ਦੁਨੀਆ ਹੀ ਫਿਰਦੀ ਹੈ ਤੁਰੀ।
ਤੁਹਾਨੂੰ ਰੋਟੀ ਲੈ ਕੇ ਦੇਵਾਂ? ਰੋਟੀ ਬਣੀ ਪਈ ਹੈ।
ਰੋਟੀ ਆ ਜਾਣ ਦੇ ਪ੍ਰਦੀਪ ਨੂੰ, ਫਿਰ ਖਾਂਦੇ ਹਾਂ। ਬੇਟਾ।
ਹਾਂਜੀ।
ਕਿ ਮੈਂ ਤੈਨੂੰ ਗੱਲ ਨਹੀਂ ਸੁਣੀ ਹੈ? ਕਿਉਂ, ਤੇਰੀ ਯਾਦ ਨਹੀਂ ਭੁੱਲ ਵੀ ਗਈ ਏਡੀ ਛੇਤੀ ਤੂੰ ਹੈ?
ਫਿਰ ਇਹਨਾਂ ਨੂੰ ਆ- ਇਹਨਾਂ ਨੂੰ ਆਇਆ ਹੁੰਦਾ ਨਾ।
ਚੱਲ ਮਸ਼ੀਨ ਲੈ ਕੇ ਆ, ਚੱਲ।
ਨਹੀਂ ਜਾਣਾ, ਮੈਂ ਕਿੱਥੇ ਜਾਊਂਗੀ ਰਾਤ ਨੂੰ? ਬਾਹਰ ਖੋਲਦਾ ਮੰਮੀ, ਬਾਹਰ ਖੋਲਦਾ।
ਓਏ, ਆਹ ਕਿੰਨਾ ਦੀ ਕੁੜੀ ਤੁਰੀ ਆਉਂਦੀ ਆ ਇੰਨੀ ਰਾਤ ਨੂੰ? ਕਿੰਨੀ ਦੀ ਕੁੜੀ ਆ ਯਾਰ ਇਹ? ਇਹ ਯਾਰ ਮੈਨੂੰ ਭੋਲੇ ਹੀ ਕੁੜੀ ਲੱਗਦੀ ਆ ਯਾਰ, ਹੈਂ। ਕਮਲੀ ਇੰਨੀ ਰਾਤ ਨੂੰ ਕਿੱਧਰੋਂ ਆਈ ਜਾਂਦੀ ਆ? ਨਾਲੇ ਇਹਨੂੰ ਪਤਾ ਆਪਣੇ ਪਿੰਡ ਦੇ ਬਾਰੇ ਵੀ ਨਸ਼ੇੜੀ ਕਿੰਨੇ ਆ, ਹੈਂ। ਇਹ ਕਮਲੀ ਕੌਣ ਆ? ਦੇਖੀ ਤਾਂ ਸੀ ਉੱਠ ਕੇ ਯਾਰ, ਕਿੰਨਾ ਦੀ ਕੁੜੀ ਆ? ਹੂੰ? ਸਤਿ ਸ਼੍ਰੀ ਅਕਾਲ। ਕੀ ਹੋ ਗਿਆ ਭੈਣੇ?
ਬਈ ਮੇਰੀ ਸੱਸ ਨੇ ਮੈਨੂੰ ਘਰੋਂ ਕੱਢਤਾ।
ਕਿਉਂ?
ਕਹਿੰਦੀ ਵਾਸ਼ਿੰਗ ਮਸ਼ੀਨ ਲੈ ਕੇ ਆ ਕੱਪੜੇ ਧੋਣ ਵਾਲੀ।
ਅੱਛਾ, ਉਹਨਾਂ ਦੇ ਹੈ ਨਹੀਂ ਇੰਨੇ ਇੰਨੇ ਅਮੀਰ ਬੰਦੇ ਆ ਉਹ?
ਬਈ ਪਤਾ ਨਹੀਂ, ਉਹ ਵੀ ਹੈ ਨਹੀਂ ਸੀ ਘਰੇ, ਇਕੱਲੀ ਹੋਈ ਸੀਗੀ ਮੈਂ।
ਚੱਲ ਕੋਈ ਨਾ, ਇਸ ਟਾਈਮ ਭੈਣੇ ਆਇਆ, ਘਰੇ ਛੱਡ ਕੇ ਆਉਣਾ ਆਇਆ।
ਮਾਂ, ਅਸੀਂ ਦੁਪਹਿਰੇ ਵੀ ਦੇਖਿਆ ਕਿ ਨਾ ਤਾਂ ਇੱਥੇ ਰੋਟੀ ਸੀਗੀ, ਨਾ ਕੁਛ ਨਹੀਂ ਸੀ। ਅਸੀਂ ਜਿੱਥੇ ਪੁੱਛਿਆ, ਕਹਿੰਦੇ ਪਤਾ ਨਹੀਂ ਕਿੱਥੇ ਗਈ ਹੈ। ਅੱਜ ਤੂੰ ਕਿੱਥੇ ਗਈ ਸੀ?
ਮੈਂ ਗਈ ਸੀ ਪੁੱਤ, ਅੱਜ ਮੈਂ ਗਈ ਸੀ ਮੀਤ ਕੋਲੇ ਹੈਂ।
ਅੱਛਾ, ਕਿਵੇਂ, ਖੈਰ ਨਹੀਂ?
ਹਾਂ, ਬਸ ਕਹਿਣ ਗਈ ਸੀ, ਕਈ ਦਿਨ ਹੋ ਗਏ ਫੋਨ ਨਹੀਂ ਸੀ ਲੱਗਿਆ ਤੇ ਮੇਰਾ ਮਨ ਜਿਹਾ ਨਹੀਂ ਖੜਾ।
ਅੱਛਾ,
ਮੈਂ ਆਖਿਆ ਚੱਲ ਤੁਸੀਂ ਮੈਨੂੰ ਆਏ ਸੀਗਾ ਵੀ ਅੱਜ ਦਿਨੇ ਆਉਂਦੇ ਨਹੀਂ ਹੈਗੇ, ਆਪਦੇ ਉੱਤੇ ਡਿਊਟੀ ਤੇ ਰਹੋਗੇ, ਜਿੱਥੇ ਗਏ ਸੀ।
ਹੁਣ ਤਾਂ ਠੀਕ ਠਾਕ ਆ ਕੁੜੀ?
ਬਸ ਠੀਕ ਤਾਂ ਠੀਕ ਹੁੰਦੀ ਤਾਂ ਫਿਰ ਮੈਂ ਕਿਉਂ ਜਾਂਦੀ? ਮੈਂ ਤੁਹਾਨੂੰ ਪਹਿਲਾਂ ਦੱਸਿਆ ਨਹੀਂ ਸੀ।
ਕੀ ਗੱਲ ਹੋ ਗਈ?
ਗੱਲ ਤਾਂ ਕੀ ਹੋ ਗਈ, ਉਹਦੀ ਸੱਸ ਹੀ ਬਾਹਲੀ ਭੈੜੀ ਆ, ਬਹੁਤ ਕੁਛ ਕਰਦੀ ਆ ਉਹ ਤਾਂ। ਅੱਜ ਫਿਰ ਬੈਠੀ ਤੋਂ ਨਹੀਂ ਹਟੀ ਉਹ ਤਾਂ ਬੋਲਣਾ।
ਅੱਛਾ,
ਤੇ ਉਹਨਾਂ ਦਾ ਪਤਾ ਨਹੀਂ ਕੋਈ ਛੂਟ ਛਾਟ ਸਿਉਂਦੀ ਸੀ, ਉਹ ਖੋ ਖੂ ਕੇ ਰੱਖਦਾ। ਇੱਕ ਮੈਂ ਦਿੱਤਾ ਸੀ, ਉਹ ਵੀ ਨਹੀਂ ਸੀ ਪਾਉਣ ਦਿੱਤਾ ਉਹਨੂੰ। ਤੇ
ਉਹਦੇ ਤੋਂ ਸੱਬਲ ਜੀ ਬੜੀ ਚੰਗੀ ਬਣਦੀ ਸੀਗੀ ਆਪਦੇ ਆਪ ਨੂੰ।
ਹਾਂ, ਚੰਗੀ ਤਾਂ ਹੁਣ ਬਥੇਰਾ ਬਣਦੀ ਆ ਉਹਦੇ ਆਪ ਨੂੰ ਤਾਂ। ਤੇ ਮੈਂ ਤਾਂ ਫਿਰ ਪੁੱਤ ਕੁਛ ਨਹੀਂ ਬੋਲੀ, ਕਹਿੰਦੀ ਸੀ ਵੀ
ਉਹਦੇ ਤਾਂ ਕਹਿੰਦੀ ਸਾਨੂੰ ਕੁਛ ਨਹੀਂ ਚਾਹੀਦਾ, ਇਕੱਲੀ ਕੁੜੀ ਚਾਹੀਦੀ ਹੈ।
ਹਾਂ, ਆਹ ਗੱਲ ਤਾਂ ਪੁੱਤ ਮੈਂ ਕਹੀ ਸੀ। ਮੈਂ ਕਿਹਾ ਉਹਦੇ ਤੂੰ ਭੈਣ ਜੀ ਜਵਾਬ ਦੇ ਆਉਂਦੀ, ਕੁੜੀ ਦੇਖ ਕੇ ਤਾਂ ਤੂੰ ਕਹਿੰਦੀ ਵੀ ਠੀਕ ਹੈ। ਹੁਣ ਮੈਂ ਕਿਹਾ ਤੂੰ ਐਂ ਕਰਦੀ। ਬੇਟਾ ਮੇਰੀ ਗੱਲ ਸੁਣ, ਜਿਹਦੇ ਆਪਦੇ ਧੀ ਨਾ ਹੋਵੇ ਉਹ ਨਹੀਂ ਕਰਦੇ ਹੁੰਦੇ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਰੋਕਿਆ ਸੀ, ਤੁਸੀਂ ਮੰਨੇ ਨਹੀਂ ਦੋਨੇ ਭਰਾ।
ਫਿਰ ਕਰਨਾ ਤਾਂ ਸੀਗਾ ਹੀ ਨਾ ਮਾਂ।
ਹਾਂ, ਤੁਸੀਂ ਕਹਿੰਦੇ ਮਾਂ ਮੁੰਡਾ ਸ਼ਰੀਫ ਆ, ਮੁੰਡਾ ਸੋਹਣਾ ਹੈ। ਮੈਂ ਤਾਂ ਪੁੱਤ ਇਸ ਗੱਲ ਤੇ ਰਾਜੀ ਨਹੀਂ।
ਮੁੰਡਾ ਤਾਂ ਨਹੀਂ ਬੋਲਿਆ ਕੁਛ?
ਨਾ ਨਾ, ਮੁੰਡਾ ਤਾਂ ਕੁਛ ਨਹੀਂ ਬੋਲਿਆ। ਮੁੰਡਾ ਤਾਂ ਆਇਆ ਸੀ ਬਾਹਰੋਂ, ਆ ਕੇ ਸਮਾਂ ਦੀ ਚਾਹ ਪਾਣੀ ਪੁੱਛਿਆ ਮੈਨੂੰ। ਮੀਤ ਸੁੱਤੀ ਪਈ ਸੀ, ਫਿਰ ਮੀਤ ਨੂੰ ਉਠਾਇਆ ਤੇ ਮੈਂ ਚਾਹ ਬਣਾ ਤੀ, ਪਾਣੀ ਪੂਣੀ ਤਾਂ ਉਹਦੀ ਸੱਸ ਬੈਠੀ ਸੀ, ਮੈਨੂੰ ਪੁੱਛਿਆ ਨਹੀਂ, ਮੈਂ ਤਾਂ ਆਪ ਹੀ ਚੱਕ ਕੇ ਪੀ ਲਿਆ ਪਾਣੀ ਤਾਂ।
ਅੱਛਾ, ਭੈੜੀ ਆ ਬੁੜੀ ਉਹ।
ਹਾਂ, ਉਹ ਭੈੜੀ ਆ।
ਹੁਣ ਕੀ ਹੱਲ ਕਰੋਗੇ ਉਹਦਾ? ਕੀ ਕਹਿੰਦੀ ਆ?
ਉਹ ਪੁੱਤ ਮਸ਼ੀਨ ਮੰਗਦੀ ਸੀ, ਮੈਂ ਕਹਿੰਦੀ ਫਿਰ ਆਪਣੇ ਵਾਲੀ ਚੁਕਾ ਦਿੰਦੇ ਮਸ਼ੀਨ, ਮੇਰੇ ਵਾਲੀ ਆਪਾਂ ਬਾਅਦ ਚ ਦੇ। ਮੈਂ ਤਾਂ ਹੱਥਾਂ ਤੋਂ ਧੋ ਲਿਆ ਤੁਹਾਨੂੰ ਦਿੱਤੀ।
ਕੱਪੜੇ ਧੋਣ ਵਾਲੀ ਮਸ਼ੀਨ ਮੰਗਦੀ ਹੈ?
ਹਾਂ, ਕੱਪੜੇ ਧੋਣ ਵਾਲੀ ਆਪਦੀ ਸੀ, ਪਤਾ ਨਹੀਂ ਵੇਚਤੀ, ਪਤਾ ਨਹੀਂ ਕੀ ਕਰਤਾ।
ਕਰਜ਼ਾ ਤਾਂ ਵਿਆਹ ਵਾਲਿਆਂ ਨੇ ਲਿਆ ਨਾ, ਕਿੱਥੋਂ ਲੈ ਕੇ ਦੇਵਾਂਗੇ ਮਸ਼ੀਨ ਆਪਾਂ ਉਹਨੂੰ?
ਆਹ ਗੱਲ ਤਾਂ ਬੇਟਾ ਮੈਂ ਕਹੀ ਸੀ, ਫਿਰ ਮੇਰੇ ਵਾਲੀ ਆਪਾਂ ਘਰ ਵਾਲੀ ਦੇ ਦੋ ਪੁੱਤ, ਮੈਂ ਧੋ ਦੇ ਧੋ
ਕੰਮ ਕਾਰ ਅੱਗੇ ਨਹੀਂ ਤੋਂ ਨਹੀਂ ਕੋਈ ਉਹਨਾਂ ਹੁੰਦਾ ਹਨਾ, ਨਾ ਕੋਈ ਉਹਨਾਂ ਮੇਰਾ ਚੱਲਦਾ। ਕਿੱਥੋਂ ਦੇਵਾਂਗੇ ਮਸ਼ੀਨ? ਕੋਈ ਹੈ ਹੱਲ?
ਮੇਰੇ ਕੋਲੇ ਤਾਂ ਕੀ ਹੱਲ ਆ ਪੁੱਤ, ਮੈਂ ਤਾਂ ਪਹਿਲਾਂ ਹੀ ਕਹਿਤਾ ਸੀ ਵੀ ਭਾਈ ਜਿਹੜੀ ਘਰੇ ਆ ਸਾਡੇ ਕੋਲ ਤਾਂ ਉਹ ਚੱਕ ਲਿਆ ਪੁੱਤ, ਮੈਂ ਤਾਂ।
ਉਹ ਬੁੜੀ ਭੈੜੀ ਆ, ਉਹਨੇ ਪੁਰਾਣੀ ਮਸ਼ੀਨ ਤੇ ਫੇਰ ਨਹੀਂ ਮੰਨਣਾ ਵਾ। ਉਹਦਾ ਕਰਕੇ ਗਾਂ ਵਰਗਾ ਮੂੰਹ ਕੁੜੀ ਨੂੰ, ਫੇਰ ਕੋਈ ਨਾ ਕੋਈ ਬੋਲੂਗਾ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਚਲੋ ਭੈਣ ਜੀ, ਮੈਂ ਕਿਹਾ ਕੋਈ ਨਹੀਂ ਮੇਰੇ ਵਾਲੀ ਨੂੰ। ਫਿਰ ਸੂਟ ਦੀ ਗੱਲ ਹੋਈ, ਕਹਿੰਦੀ ਵਰਤਾਂ ਨੂੰ ਸੂਟ।
ਹੂੰ।
ਮੈਂ ਆਖਿਆ ਸੂਟ ਕੋਈ ਨਹੀਂ, ਮੈਨੂੰ ਤੁਹਾਡੀ ਮਾਮੀ ਨੇ ਦਿੱਤਾ ਸੀ ਨਾ ਸੂਟ, ਆਪਾਂ ਉਹ ਦੇ ਦਾਂਗੇ ਪੁੱਤ।
ਉਹ ਕੁਛ ਨਹੀਂ ਮਾਂ, ਬੁੜੀਆਂ ਰੋਟੀਆਂ ਨਾਲ ਰੱਜ ਸਕਦੀਆਂ, ਸੂਟਾਂ ਨਾਲ ਨਹੀਂ ਰੱਜਦੀਆਂ।
ਚਲੋ
ਸੂਟ ਇਹਨਾਂ ਨੇ ਪਤਾ ਨਹੀਂ ਕੀ ਕਰਾਉਣੇ ਆ।
ਮੰਗਦੀ ਹੈ
ਤੇ ਦੱਸ ਹੁਣ ਕਿਵੇਂ ਕਰਨਾ?
ਮੰਗਦੀ।
ਕੁੜੀ ਤਾਂ ਨਹੀਂ ਫਿਰ ਦੁਖੀ ਕਰਨੀ।
ਮੈਂ ਤਾਂ ਮੈਂ ਤਾਂ ਕੀ ਕਹਿ ਸਕਦੀ ਹਾਂ ਬੇਟਾ, ਫਿਰ ਤੁਸੀਂ ਦੇਖ ਲਓ ਕੀ ਕਰਨਾ। ਫਿਰ ਘਰ ਵਾਲੀ ਛੱਡਿਓ ਕੱਲ ਨੂੰ ਜਾ ਕੇ ਦੋਨੇ ਭਰਾ।
ਚਲੋ ਦੇਨੇ।
ਟੈਨਸ਼ਨ ਨਾ ਲੈ ਭੈਣੇ, ਮੈਂ ਹੈਗਾ ਨਾ, ਆਪਾਂ ਸਾਰਾ ਨਿਬੇੜ।
ਹਾਏ ਮੀਤ ਤਾਂ ਹਾਂ ਆ ਗਈ।
ਨਾ ਕੋਈ ਗੱਲ ਨਹੀਂ, ਕੁਰਸੀ ਦੀ ਕੀ ਲੋੜ ਸੀ?
ਤੂੰ ਮੈਂ ਬੈਠ ਕੇ ਗੱਲ ਕਰ, ਕੋਈ ਗੱਲ ਨੀ, ਬੈਠ। ਨਾਲੇ ਤੈਨੂੰ ਕਿੱਥੋਂ ਮਿਲੀ ਕੁੜੀ ਇਹ?
ਕੁੜੀ ਭਾਈ ਆ, ਉਹ ਮੁੰਡੇ ਦਾ ਫੋਨ ਆਇਆ ਸੀ ਕੈਨੇਡਾ ਗਿਆ ਹੋਇਆ ਆਪਣਾ ਲੜਕੀ ਦਾ, ਉਹਦਾ ਫੋਨ ਆਇਆ ਸੀ।
ਅੱਛਾ।
ਮੈਂ ਮੈਂ ਕਿਹਾ ਗੱਲ ਕਰੀ ਜਾਂਦਾ ਸੀ ਤੇ ਮੈਨੂੰ ਲੱਗਾ ਕਿ ਇਹਦੇ ਭੁੱਲ ਦੀ ਕੁੜੀ ਆ ਇਹ।
ਅੱਛਾ।
ਮੈਂ ਤਾਂ ਬਾਅਦ ਚ ਨੇੜੇ ਚੈਨ ਆਈ, ਮੈਂ ਕਿਹਾ ਤਾਂ ਆਪਣੀ ਕੁੜੀ ਹੈਗੀ ਤਾਂ।
ਨੰਬਰਦਾਰਾ, ਕੀ ਹੱਲ ਹੋ ਸਕਦਾ ਹੈ?
ਹੱਲ ਆਪਾਂ ਸਵੇਰੇ ਕਰਾਂਗੇ ਬਾਬਾ ਜੀ, ਐ ਗੱਲ ਨਹੀਂ ਹੋਣੀ ਹੁਣ। ਮੈਂ ਸਹੀ ਗੱਲ ਚਾਰ ਬੰਦੇ ਇਕੱਠੇ ਕਰਕੇ, ਠੀਕ ਹੈ ਜੀ, ਆਪਾਂ ਫੇਰ ਗੱਲ ਕਰਾਂਗੇ। ਮਸ਼ੀਨ ਮਾ
ਕਿਉਂਕਿ ਇਹ ਸੌਦਾ ਕੱਟੀਆਂ ਬੱਚੀਆਂ ਦਾ ਤਾਂ ਹੈ ਨਹੀਂ, ਹਨਾ?
ਹਾਂ, ਆਪਾਂ ਕੁੜੀ ਦਿੱਤੀ ਉਹਨਾਂ ਨੂੰ, ਇਹ ਆਪਣੀ ਧੀ ਆਪਾਂ ਤੰਗ ਥੋੜੀ ਹੋਣ ਦੇਵਾਂਗੇ ਧੀ ਨੂੰ। ਸਵੇਰੇ ਕਰਾਂਗੇ ਚਾਰ ਗੱਲ, ਚਾਰ ਜਿਹੜੇ ਬੰਦੇ ਇਕੱਠੇ ਕਰਕੇ, ਬੇਬੇ ਆ ਜੂਗੀ, ਮਾਂ ਆ ਜੂਗੀ, ਤੂੰ ਆ ਜੀ ਬਾਈ। ਅੱਛਾ, ਛੋਟੇ ਭਾਈ ਨੂੰ, ਛੋਟੇ ਭਾਈ ਨੂੰ ਵੀ ਲਿਆ ਜੀ।
ਨੰਬਰਦਾਰਾ, ਗੱਲ ਇਹ ਹੈ, ਜਿਹੜਾ ਬੰਦਾ ਨੀਤ ਦਾ ਨੰਗ ਹੋ ਜਾਏ ਨਾ, ਉਹਦਾ ਕੋਈ ਹੱਲ ਨਹੀਂ। ਅੱਜ ਉਹ ਮਸ਼ੀਨ ਮੰਗਦੀ ਹੈ, ਕੱਲ ਨੂੰ ਕੁਛ ਹੋਰ ਮੰਗੂ, ਲਿਖਾ ਲਓ ਮੈਥੋਂ।
ਐਂ ਕਿਵੇਂ ਮੰਗੂਗੀ? ਫਿਰ ਆਪਾਂ ਤਾਰਾਂਗੇ।
ਇਹਦਾ ਤਲੋਰ ਮੂਹੀ ਦਾ ਹੱਲ ਕਰਨਾ ਪਊਗਾ। ਪ੍ਰਾਹੁਣਾ ਤਾਂ ਨਹੀਂ ਕੁੜੀਏ ਕੁਛ ਦਾ
ਨਹੀਂ ਵੀਰੇ, ਉਹ ਤਾਂ ਹੈ ਨਹੀਂ ਸੀ ਘਰੇ ਆਪ।
ਆ, ਕੱਲੀ ਉਹੀ ਹੈ।
ਮੇਰੀ ਗੱਲ ਮੇਰੀ ਗੱਲ ਸੁਣ ਪੁੱਤ,
ਨਹੀਂ, ਉਹ ਬੰਦਾ ਤਾਂ ਠੀਕ ਆ ਆਪ ਤਾਂ।
ਹਾਂਜੀ ਹਾਂਜੀ ਅੱਛਾ ਜੀ।
ਮੈਂ ਗਈ ਸੀਗੀ ਅੱਜ, ਪਹਿਲਾਂ ਮੇਰੇ ਨਾਲ ਗੱਲ ਕੀਤੀ ਉਹਨੇ। ਪਹਿਲਾਂ ਤਾਂ ਗੁੱਡੀ ਤਾਂ ਪਈ ਸੀ ਸੁੱਤੀ ਆਪਦੇ ਕਮਰੇ 'ਚ। ਮੈਂ ਜਾ ਕੇ ਬਹਿ ਗਈ।
ਅੱਛਾ ਜੀ। ਹਾਂਜੀ।
ਜਦੋਂ ਮੈਂ ਜਾ ਕੇ ਬਹਿ ਗਈ, ਮੈਂ ਮੈਂ ਆਪ ਬੁਲਾਈ, ਮੈਂ ਕਿਹਾ ਭੈਣ ਜੀ ਸਤਿ ਸ੍ਰੀ ਅਕਾਲ।
ਹਾਂਜੀ।
ਜਦੋਂ ਮੈਂ ਜਾ ਕੇ ਬਹਿ ਗਈ, ਮੈਂ ਬੈਠੀ ਰਹੀ, ਮੈਨੂੰ ਹੋ ਗਿਆ ਅੱਧੇ ਘੰਟੇ ਵਾਂਗੂ ਹੋ ਗਿਆ।
ਹਾਂਜੀ। ਅੱਛਾ ਜੀ।
ਤੇ ਬਾਅਦ ਚ ਮੈਨੂੰ ਕਹਿੰਦੀ ਆ ਕਿ ਭੈਣ ਜੀ ਕਿ ਪਾਣੀ ਪੀ ਲਓ, ਚੱਕ ਕੇ ਮੈਂ ਤੋਂ ਉੱਠਿਆ ਨਹੀਂ ਜਾਂਦਾ। ਮੈਂ ਚਲੋ ਪਾਣੀ ਪੀ ਲਿਆ, ਆਪਣੀ ਧੀ ਦਾ ਘਰ ਸੀ, ਆਪਾਂ ਪਾਣੀ ਪੀ ਲਿਆ।
ਅੱਛਾ ਜੀ। ਹਾਂ।
ਮੈਂ ਪੁੱਛਿਆ, ਮੈਂ ਕਿਹਾ ਮੀਤ ਕਿੱਥੇ ਆ?
ਹਾਂਜੀ।
ਕਹਿੰਦੇ ਇੱਧਰ ਹੀ ਪਈ ਹੋਊ ਆਪਦੇ ਕਮਰੇ 'ਚ। ਮੈਂ ਚਲੋ ਉਹ ਵੀ ਬੱਚਾ ਦਸ ਮਿੰਟ ਮੈਂ ਬੈਠੀ ਰਹੀ। ਕੋਈ ਮੇਰਾ ਉਹਨੇ ਚਾਹ ਪਾਣੀ ਦਾ ਨਾਂ ਨਹੀਂ ਦਿੱਤਾ, ਕੋਈ ਕੁਛ ਨਹੀਂ ਕਿਹਾ।
ਹੂੰ। ਅੱਛਾ ਜੀ।
ਚਲ ਐਨੇ ਆਪਣਾ ਜਦੋਂ ਪ੍ਰਾਹੁਣਾ ਆ ਗਿਆ, ਪ੍ਰਾਹੁਣੇ ਨੇ ਆ ਕੇ ਮੈਨੂੰ ਪੁੱਛਿਆ, ਕਹਿੰਦਾ ਮਾਂ ਕਿ ਕਿਵੇਂ ਹੋ?
ਹੂੰ।
ਮੈਂ ਕਿਹਾ ਠੀਕ ਆ ਪੁੱਤ।
ਹਾਂਜੀ। ਠੀਕ ਹੈ।
ਤੇ ਕਹਿੰਦਾ ਕਿ ਚਾਹ ਪੀ ਲਈ? ਮੈਂ ਕਿਹਾ ਨਹੀਂ ਬੇਟਾ, ਚਾਹ ਤਾਂ ਮੈਂ ਪੀਤੀ ਨਹੀਂ। ਕਹਿੰਦਾ ਪਾਣੀ? ਮੈਂ ਕਿਹਾ ਪਾਣੀ ਪੁੱਤ ਮੈਂ ਪੀ ਲਿਆ। ਮੈਂ ਕਿਹਾ ਪਿਆ ਸੀ, ਮੈਂ ਚੱਕ ਕੇ ਪਾਣੀ ਪੀ। ਮੈਂ ਸਮਾਂ ਦੀ ਇਹਦੀ ਮੰਮੀ ਨੂੰ ਪੁੱਛਿਆ ਤੇ ਮੈਂ ਆਖਿਆ ਤੁਸੀਂ ਚਾਹ ਪੀ ਲਈ? ਕਹਿੰਦੀ ਨਾ ਭੈਣ ਜੀ, ਮੈਂ ਤਾਂ ਜਦੋਂ ਜੀ ਕਰੇ ਮੈਂ ਬਣਾ ਕੇ ਪੀ ਲਈ।
ਚਲੋ ਛੱਡੋ, ਮੇਰੀ ਗੱਲ ਸੁਣੋ ਜੀ ਬੀਬੀ।
ਤੇ ਉਦੋਂ ਬਾਅਦ ਗੱਲ ਕੀ ਹੋਈ?
ਹਾਂਜੀ ਮੇਰੀ ਗੱਲ-
ਤੇ ਜਦੋਂ ਗੁੜੀਆ ਉੱਠ ਖੜੀ, ਗੁੜੀਆ ਨੇ ਚਾਹ ਬਣਾ ਲਈ, ਚਾਹ ਅਸੀਂ ਪੀ ਲਈ।
ਹੂੰ।
ਹਾਂਜੀ।
ਜਦੋਂ ਇੱਧਰ ਨੂੰ ਮੈਂ ਗੁੜੀਆ ਨੂੰ ਪੁੱਛਿਆ, ਉਹਦੀ ਸੱਸ ਪਰੇ ਹੋਈ, ਮੈਂ ਕਿਹਾ ਬੇਟਾ ਕੋਈ ਗੁੜੀਆ ਮੇਰੇ ਕੋਲ ਰੋਣ ਲੱਗ ਗਈ।
ਅੱਛਾ ਜੀ।
ਕਹਿੰਦੀ ਮਾਂ ਮੈਨੂੰ ਤੰਗ ਕਰਦੇ ਨੇ।
ਹਮ,
ਕਹਿੰਦੀ ਮਸ਼ੀਨ ਸੀ ਵੀ ਉਹ ਵੀ ਪਤਾ ਨਹੀਂ ਇਹਦੀ ਖਰਾਬ ਖਰੂਬ ਹੋ ਗਈ ਕਿ ਕੀ ਹੋ ਗਈ, ਪਤਾ ਨਹੀਂ ਵੇਚ ਵੇਚਤੀ। ਵੀ ਮੈਨੂੰ ਕਹਿੰਦੀ ਮਸ਼ੀਨ ਲਿਆ।
ਅੱਛਾ ਜੀ। ਹਾਂਜੀ।
ਤੇ ਕੱਪੜੇ ਕੁੱਪੜੇ ਵੀ ਪੁੱਤ ਵੀ ਗੱਲ ਮੁਕਾ ਸਾਰੀ ਵੀ ਤੰਗ ਕਰਦੀ ਆ। ਹੁਣ ਹੱਲ ਦੱਸੋ ਕੀ ਕਰੀਏ ਅਸੀਂ?
ਹਾਂ। ਚੱਲ ਮਾਂ, ਮੇਰੀ ਗੱਲ ਸੁਣ, ਜਿਹੜੀਆਂ ਗੱਲਾਂ ਪਿੱਛੇ ਹੁੰਦੇ ਪਾਉ ਮਿੱਟੀ, ਠੀਕ ਹੈ ਨਾ? ਆਪਾਂ ਮਸ਼ੀਨ ਦੇ ਦਿੰਦੇ ਆ, ਜੇ ਉਦੋਂ ਬਾਅਦ ਕੋਈ ਗੱਲ ਹੋਈ ਤੁਸੀਂ ਮੈਨੂੰ ਦੱਸਿਓ, ਠੀਕ ਆ? ਉਹਨਾਂ ਦੇ ਪਿੰਡ ਦੇ ਸਰ- ਸਰਪੰਚ ਵੀ ਜਾਣਦਾ ਆਪਾਂ ਨੂੰ, ਕੋਈ ਚੱਕਰ ਨਹੀਂ।
ਇਹਨੇ ਵੀ ਨਹੀਂ ਕਮਲੀ ਨੇ ਕਿਤੇ ਫੋਨ ਕਰਕੇ ਦੱਸਿਆ ਵੀ ਇੰਨੀ ਤੰਗ ਆ।
ਜੇ ਉਹ ਬਈ ਭੈਣਾਂ ਨਹੀਂ ਦੱਸਦੀਆਂ ਹੁੰਦੀਆਂ ਭਰਾਵਾਂ ਨੂੰ ਵੀ ਮੈਂ ਤੰਗ ਆ।
ਮਸ਼ੀਨ ਤਾਂ ਬੇਟਾ ਮੇਰੇ ਵਾਲੀ ਚਕਾ ਬੰਨਿਆ, ਮੈਂ ਤਾਂ ਆਖਿਆ
ਭੈਣਾਂ ਨੂੰ ਐ ਹੁੰਦਾ ਵੀ ਅੱਗੇ ਟੈਨਸ਼ਨ ਲੈਣਗੇ ਭਰਾ ਮੇਰੇ, ਭੈਣਾਂ ਨਹੀਂ ਦੱਸਦੀਆਂ ਹੁੰਦੀਆਂ,
ਬਈ ਮੈਂ ਤੁਹਾਨੂੰ ਕੀ ਦੱਸਦੀ,
ਤਾਂ ਫਿਰ ਹੁਣ ਨਹੀਂ ਟੈਨਸ਼ਨ ਹੋਊਗੀ।
ਭੈਣਾਂ ਦੇ ਦਿਲ ਕਮਜ਼ੋਰ ਹੁੰਦੇ ਆ।
ਮੈਨੂੰ ਪਤਾ ਹੀ ਸੀ। ਬਈ ਮੈਂ ਤੁਹਾਨੂੰ ਕੀ ਦੱਸਦੀ, ਮੈਨੂੰ ਪਤਾ ਹੀ ਸੀ ਕੰਮ ਕਰਦਾ।
ਉਹ ਤਾਂ ਫਿਰ ਬੈਠੀ ਤੂੰ ਇਹਦੇ ਗੱਲ ਪਈ ਗਈ ਆ, ਮਤਲਬ ਬੋਲੀ ਗਈ ਆ ਬੈਠੀ ਤੂੰ।
ਅਸਲ ਨੰਬਰਦਾਰਾ ਇਹਨਾਂ ਕੰਮਾਂ ਤੋਂ ਲੋਕ ਧੀਆਂ ਜੰਮਣ ਤੋਂ ਡਰਦੇ ਆ, ਹਨਾ?
ਹਾਂਜੀ,
ਜੇ ਧੀ ਦੇਵੇ ਤਾਂ ਕਰਮ ਵੀ ਦੇਵੇ ਆਪਦਾ।
ਇਹ ਤਾਂ ਗੱਲ ਹੈ ਜੀ।
ਇੱਕ ਬਈ ਉਹਦੇ ਆਪ ਦੇ ਕੁੜੀ ਹੈ ਨਹੀਂ।
ਉਹਨੂੰ ਉਹੀ ਕਮਲੀ ਨੂੰ ਆ ਆਪਦੇ ਕੁੜੀਆਂ ਨੇ ਉਹਨੂੰ ਕਮਲੀ ਨੂੰ ਤੇ ਆਪਦੀ ਕੁੜੀ ਬਣਾ ਕੇ ਰੱਖਣਾ ਸੀ ਇਹਨੇ ਉਹਨੇ।
ਉਹਦੇ ਤਾਂ ਕਹਿੰਦੀ ਮੈਂ ਧੀ ਬਣਾ ਕੇ ਰੱਖੂੰਗੀ।
ਚਲੋ ਕੋਈ ਨਾ, ਮੇਰੀ ਗੱਲ ਸੁਣ ਜੀ, ਆਪਾਂ ਸਵੇਰੇ ਚਾਰ ਬੰਦੇ ਇਕੱਠੇ ਕਰਕੇ ਗੱਲ ਕਰਦੇ ਆ, ਮਸ਼ੀਨ ਦੇ ਆਵਾਂਗੇ ਕੱਲ ਨੂੰ।
ਤੇ ਆਪਾਂ ਬੇਜੂਸਰਾ ਚੱਕ ਕੇ ਪੁੱਤ ਮਸ਼ੀਨ ਦੇ ਦਿੰਦੇ ਆਪਾਂ ਵਸਾਉਣੀ ਆ ਇਹ, ਠੀਕ ਹੈ?
ਇੱਕ ਵਾਰੀ ਤਾਂ ਦੇ ਦਾਂਗੇ ਬੇਬੇ, ਮੰਗਦਾ ਨਹੀਂ ਪਤਾ ਫੇਰ ਵਾਦੇ।
ਚੱਲ ਕੋਈ ਨਹੀਂ, ਫਿਰ ਜਦੋਂ ਮੰਗੂਗੀ ਫਿਰ ਵੇਖ ਲਾਂਗੇ ਆਪਾਂ, ਫਿਰ ਦੂਜੇ ਲੋਟ ਹੋ ਜਾਂਗੇ।
ਮੇਰੇ ਹਿਸਾਬ ਨਾਲ ਡੰਡੇ ਬਿਨਾਂ ਲੋਟ ਨਹੀਂ ਆਉਣੀ ਉਹ।
ਨਹੀਂ ਹਰਜ ਬਈ, ਉਹ
ਨਹੀਂ ਨਹੀਂ, ਡੰਡੇ ਡੁੰਡੇ ਨਹੀਂ ਮਾਰੀ ਦੇ ਹੁੰਦੇ, ਨਾ ਖੜਕਾਈ ਦੇ ਹੁੰਦੇ ਆ।
ਨਹੀਂ, ਕੋਈ ਗੱਲ ਨਹੀਂ, ਆਪਾਂ ਨੂੰ
ਮਸ਼ੀਨ ਮਸ਼ੀਨ ਤੋਂ ਬਾਅਦ ਉਹ ਕੁਝ ਹੋਰ ਵੀ ਮੰਗੂਗੀ ਤੇ ਦੇਖੀ, ਉਹ ਉਹ ਸਾਰੀ ਉਮਰ ਐਂ ਤੰਗ ਕਰੂਗੀ, ਉਹ ਬੁੜੀ ਹੈ
ਤੇ ਹਾਂ, ਨਹੀਂ ਨਹੀਂ, ਕੋਈ ਨਹੀਂ, ਜਦੋਂ ਮੰਗੂਗੀ
ਮੇਰੀ ਮੇਰੀ
ਨਹੀਂ ਉਹ।
ਵੇਖੀ ਜਾਊ।
ਮੇਰੀ ਮੇਰੀ ਗੱਲ ਸੁਣੋ ਬੀਬੀ, ਤੂੰ ਮੇਰੀ ਮਾਂ ਵਰਗੀ ਹੈ ਨਾ, ਆਪਾਂ ਲੜਨਾ ਲੜਨਾ ਨਹੀਂ, ਠੀਕ ਆ?
ਹਾਂ ਹਾਂ, ਉਹੀ ਤਾਂ ਲੜਨ ਵਾਲੀ ਗੱਲ ਕਿਹੜੀ ਹੈ।
ਉਹਨਾਂ ਦੇ ਪਿੰਡ ਦਾ ਸਰਪੰਚ ਵੀ ਜਾਣਦਾ ਆਪਾਂ ਨੂੰ, ਠੀਕ ਆ?
ਹਾਂ, ਨਹੀਂ ਨਹੀਂ ਪੁੱਤ, ਨਹੀਂ ਨਹੀਂ।
ਮੈਂਬਰ ਵੀ ਜਾਣਦੇ ਆ, ਸਾਰੇ ਜਾਣਦੇ ਆ।
ਹਾਂ ਹਾਂ, ਤੇ
ਹੋਰ ਛੱਡ ਕੇ ਆਪਾਂ ਨੂੰ ਇੱਥੇ ਥਾਣੇਦਾਰ, ਵਕੀਲ ਸਭ ਜਾਣਦੇ ਆ।
ਹਾਂ, ਆਪਾਂ ਨੂੰ ਫਿਰ ਉਹੀ ਗੱਲ ਹੈ, ਮੁੰਡਾ ਚੱਲ ਠੀਕ ਠੀਕ ਚਾਹੀਦਾ ਮੁੰਡਾ।
ਹਾਂ, ਆਪਾਂ ਕੁੜੀ ਵਿਛਾਉਣੀ ਆ, ਮੁੰਡਾ ਸਹੀ ਹੈ ਕੁੜੀ ਨਾਲ, ਉਹਦੀ ਮਾਂ ਤੋਂ ਕੀ ਲੈਣਾ ਆਪਾਂ?
ਹਾਂ ਹਾਂ, ਉਹੀ ਤਾਂ ਹੈ। ਚੱਲ ਆਪਾਂ ਉਹ ਤੋਂ ਕੀ ਲੈਣਾ ਹੈਗਾ, ਔਰ ਉਹਦੀ ਚੁੰਨੀ ਦੀ ਉਹਦੀ ਚੁੰਨੀ ਦੀ ਹੈਗੀ ਆ ਕਿ ਨਹੀਂ।
ਹਾਂ, ਉਹ ਤਾਂ ਅੱਜ ਆ ਕੱਲ ਕੱਲ ਨੂੰ ਉਹਦਾ- ਹਾਂ, ਉਹੀ ਤਾਂ ਗੱਲ ਮੈਂ ਕਹਿਣਾ ਬੀਬੇ,
ਫਿਰ ਜੇ ਤੁਸੀਂ ਕਹਿੰਦੇ ਤਾਂ ਦੇ ਦਿਓ ਮਸ਼ੀਨ।
ਹਾਂ,
ਠੀਕ ਆ।
ਆਪਾਂ ਮਸ਼ੀਨ ਦੇ
ਉਹੀ ਤਾਂ ਹੈ, ਕੋਈ
ਬਾਕੀ ਪ੍ਰਾਹੁਣੇ
ਦਿੰਦੇ ਆ ਬਈ।
ਗੱਲ ਨਹੀਂ,
ਨਾਲ ਗੱਲ ਕਰ ਲਾਂਗੇ ਨੰਬਰਦਾਰਾ, ਵੀ ਤੂੰ ਦੱਸ ਕਿਵੇਂ
ਪ੍ਰਾਹੁਣਾ ਪ੍ਰਾਹੁਣਾ ਵਧੀਆ ਵਿਚਾਰਾ,
ਉਹੀ ਤਾਂ ਹੈ।
ਕਰਨੀ ਹੈ।
ਮੈਨੂੰ ਮੈਂ ਦੇਖਿਆ ਇੱਕ ਦੋ ਵਾਰੀ ਵੀ ਮੈਨੂੰ ਮਿਲਿਆ ਬਾਜ਼ਾਰ 'ਚ, ਵਧੀਆ ਬਣਾਉਂਦਾ।
ਅੱਛਾ ਚੱਲ ਨੰਬਰਦਾਰਾ ਦੇਖ, ਤੂੰ ਤਾਂ ਤੁਰਿਆ ਫਿਰਦਾ ਹਨਾ ਇਹਨਾਂ ਕੰਮਾਂ 'ਚ, ਰੋਜ਼ ਦੇ ਨਿਬੇੜਾ ਨਿਬੇੜੇ ਕਰਦਾ, ਤੇ ਤੂੰ ਕੋਈ ਕਰ ਹੱਲ ਕਿਵੇਂ ਕਰੇਗਾ?
ਹਾਂਜੀ ਹਾਂਜੀ, ਸਾਡਾ ਤਾਂ ਰੋਜ਼ ਦਾ ਕੰਮ ਆ ਬਈ। ਹਾਂ, ਹੱਲ ਕਰਦਾ, ਮੈਨੂੰ ਉਹ ਨੰਬਰ ਦੋ ਪ੍ਰਾਹੁਣੇ ਦਾ, ਮੈਂ ਗੱਲ ਕਰਾਂ ਪ੍ਰਾਹੁਣੇ ਨਾਲ, ਮੈਂ ਮੈਂ ਗੱਲ ਕਰਦਾ ਪ੍ਰਾਹੁਣੇ ਨਾਲ।
ਆਹ ਕੋ ਕੁੜੀ ਤੋਂ ਭਰਾ ਲਾ ਆਪ ਮੋਬਾਈਲ ਦੇ ਉਹ ਤੁਹਾਡਾ।
ਆ ਆ ਨੰਬਰ ਨੰਬਰ ਦੇ ਕੁੜੀ।
ਉਹ ਪ੍ਰਾਹੁਣੇ ਦਾ ਭਰਤੇ ਭਾਈ ਨੰਬਰ ਤੇ ਗੱਲ ਕਰ ਦੋ, ਨੰਬਰ ਦਾ।
ਮੈਂ ਤਾਂ ਕਹਿੰਦੀ ਉਹਦੀ ਮਾਂ ਨਾਲ ਗੱਲ ਕਰੋ।
ਮਾਂ ਨਾਲ ਵੀ ਕਰਾਂਗੇ ਜੀ ਆਪਾਂ, ਪਹਿਲਾਂ ਮੁੰਡੇ ਨਾਲ ਗੱਲ ਕਰ ਰਹੇ ਹਾਂ। ਮੁੰਡਾ ਵਿਚਾਰਾ ਸਿਆਣਾ ਸ਼ਰੀਫ ਆ, ਮੈਂ ਮੁੰਡੇ ਨਾਲ
ਜਿਵੇਂ ਬੋਲਦੀ ਹੈ ਨਾ ਬਹੁਤ
ਉਹ ਮਾਂ ਮਾਂ ਤਾਂ ਹੀ ਕਰਦੀ ਆ ਉਹਨੂੰ।
ਚਲ ਕੋਈ ਨਹੀਂ, ਸੱਸਾਂ ਤਾਂ ਹੀ ਬੋਲਦੀਆਂ ਹੁੰਦੀਆਂ, ਬੋਲੀ ਜਾਣਦੇ।
ਮੈਂ ਨੰਬਰ ਲੈ ਲਿਆ ਜੀ, ਕੋਈ ਨਾ ਟੈਨਸ਼ਨ ਨਾ ਲਓ, ਘਰੇ ਜਾ ਗੱਲ ਕਰਦੇ ਹਾਂ, ਠੀਕ ਆ? ਹੁਣ ਟਾਈਮ ਵੀ ਵਾਹਵਾ ਹੋ ਗਿਆ, ਮੈਂ ਰੋਟੀ ਪਾਣੀ ਵੀ ਖਾਣਾ ਜੀ। ਕੋਈ ਨਾ ਘਰੇ ਜਾ ਗੱਲ ਕਰਦੇ ਜੀ
ਚਲੋ ਠੀਕ ਹੈ,
ਚਲੋ
ਆਪਾਂ। ਕੋਈ ਨਾ,
ਕੋਈ ਗੱਲ ਨਹੀਂ,
ਠੀਕ ਹੈ ਬਾਈ, ਧੰਨਵਾਦ ਤੇਰਾ ਭਾਈ।
ਸਤਿ ਸ਼੍ਰੀ ਅਕਾਲ ਜੀ। ਕੋਈ ਨਾ ਮੈਂ ਕੋਈ ਨਾ,
ਹਾਂ,
ਕੋਈ ਨਹੀਂ, ਕੋਈ
ਸਤਿ ਸ਼੍ਰੀ ਅਕਾਲ। ਆਪਣੀ ਆਪ ਚੰਗਾ ਵੀਰੇ।
ਨਗਾਇਆ ਬਾਈ ਨੂੰ ਉੱਥੇ।
ਕੋਈ ਨਾ ਕੋਈ ਨਾ, ਆਪਣੀ ਮੈंने ਟੈਨਸ਼ਨ ਨਾ ਲੈ, ਤੂੰ ਤੇਰੇ ਨਾਲ ਹੈ, ਠੀਕ ਆ? ਜਮਾ ਟੈਨਸ਼ਨ ਲੈਣੀ, ਮਸ਼ੀਨ ਮੰਗਦੀ ਆ, ਮਸ਼ੀਨ ਦੇ ਦਾਂਗੇ ਆਪਾਂ, ਕੋਈ ਨਾ, ਠੀਕ ਆ ਨਾ?
ਠੀਕ ਹੈ ਵੀਰੇ।
ਕੋਈ ਨਾ ਪਹਿਲੇ ਕੋਈ ਨਾ। ਚੰਗਾ ਵਾ, ਸਤਿ ਸ਼੍ਰੀ ਅਕਾਲ।
ਚੱਲ ਠੀਕ ਹੈ ਨੰਬਰ।
ਧੰਨਵਾਦ ਤੁਹਾਡਾ।
ਠੀਕ ਹੈ, ਸਤਿ ਸ਼੍ਰੀ ਅਕਾਲ।
ਚੱਲ ਮੈਂ ਖਵਾ ਕੁੜੀ ਨੂੰ ਰੋਟੀ ਪਾਣੀ ਤੂੰ ਵੀ, ਤੇ ਕੋਈ ਨਹੀਂ, ਰੋ ਨਾ ਹੁਣ ਨਹੀਂ ਕੋਈ।
ਰੋਟੀ ਬਣੀ ਪਈ ਆ ਪੁੱਤ, ਤੁਸੀਂ ਵੀ ਖਾ ਲਓ ਰੋਟੀ, ਮੈਂ ਲਿਆਉਣੀ ਆ ਪਾ ਪਹਿਲਾਂ ਰੋਟੀ ਖਾ ਲਓ, ਰੋਟੀ ਨਹੀਂ ਖਾਧੀ ਸਵੇਰ ਦੀ ਤੁਸੀਂ, ਰੋਟੀ ਖਾ ਲਓ।
ਚੱਲ ਅਸੀਂ ਕੋਈ ਕਰਦੇ ਹਾਂ ਹੱਲ, ਕੋਈ ਨੀ, ਖਾ ਬਾਅਦ ਚ ਖਾਵਾਂਗੇ, ਬਾਅਦ ਚ ਆ ਕੇ ਖਾਣੇ ਆ, ਠੀਕ ਆ?
ਪੁੱਤ, ਰੋਟੀ ਬਣੀ ਪਈ ਆ।
ਨਹੀਂ ਨਹੀਂ, ਆ ਕੇ ਖਾਣੇ, ਤੂੰ ਖਵਾ ਕੁੜੀ ਨੂੰ, ਨਵਾ ਧਵਾ ਦੇ।
ਠੀਕ ਹੈ ਬੇਟਾ, ਜਲਦੀ ਆ ਜਾਓ, ਦੂਰ ਨਾ ਜਾਓ ਕਿਤੇ।
ਨਹੀਂ ਜਾਂਦੇ।
ਠੀਕ ਹੈ।
ਫੋਨ ਕਿਹਦਾ ਆ ਗਿਆ ਯਾਰ? ਨੰਬਰ ਵੀ ਨਵਾਂ ਜਿਹਾ ਗਾ।
ਬਾਹਲਾ ਨਾ ਲਾ ਕੈਮਰਾ ਦੇਖਣੀ ਜਾ।
ਚੱਲ ਦੇਖਦੇ ਹਾਂ ਕਿਹਦਾ ਹਨਾ। ਹੈਲੋ, ਹਾਂਜੀ ਬਈ। ਹਾਂਜੀ ਹਾਂਜੀ।
ਆ ਤਾਂ ਕਿਤੇ ਮਰਜ਼ੀ ਕੱਟ ਮੇਰੇ।
ਨਹੀਂ ਬਈ, ਮੈਂ ਤਾਂ ਘਰੇ ਨਹੀਂ ਗਿਆ ਹਾਲੇ, ਜਾ ਰਿਹਾ ਘਰੇ, ਮੈਨੂੰ ਤਾਂ ਕੋਈ ਪਤਾ ਨਹੀਂ ਗੱਲ ਦਾ। ਚੱਲ ਠੀਕ ਆ ਬਈ।
ਖੜਾ ਰਹਿ, ਖੜਾ ਰਹਿ।
ਚੱਲ ਠੀਕ ਆ ਬਈ, ਜਾ ਕੇ ਘਰੇ ਦੇਖਦਾ ਮੈਂ, ਘਰੇ ਕਰਦਾ ਗੱਲ। ਠੀਕ ਹੈ ਵੀਰੇ, ਚਲੋ ਮੈਂ ਦੱਸਦਾ ਹੀ ਫੋਨ ਕਰਕੇ। ਠੀਕ ਹੈ। ਹਾਂ ਹਾਂ।
ਹਾਂ ਪੁੱਤ, ਆ ਗਿਆ।
ਹਾਂ, ਹੁਣ ਹੀ ਆਇਆ
ਹੂੰ।
ਮੀਤ ਮੀਤ ਕਿੱਥੇ ਆ?
ਮੀਤ ਤਾਂ ਮੈਂ ਲੱਗਦਾ ਪਿੰਡ ਵਗ ਗਈ।
ਕਿਉਂ?
ਮੈਂ ਕਿਹਾ ਚਾਹ ਬਣਾ ਲਾ ਤੇ ਰੁੱਸ ਕੇ ਭੱਜ ਗਈ।
ਹਾਂ। ਉਹ ਪਿੰਡੋਂ ਆਇਆ ਸੀ ਫੋਨ ਉਹਨਾਂ ਦੇ ਉੱਥੋਂ, ਨੰਬਰਦਾਰ ਦਾ, ਤੇ ਕਹਿੰਦਾ ਉਹਦੀ ਕੁੜੀ ਕੁੱਟ ਕੇ ਕੱਢ ਤੇ ਕੱਢਦੀ ਉੱਥੋਂ ਤੇਰੀ।
ਹਾਂ। ਹੂੰ। ਕੁੱਟੀ ਕਿਹਨੇ ਆ ਕੇ?
ਤੇ ਤੁਹਾਨੂੰ ਕਹਿੰਦੇ ਸੀਗੇ ਤੇ ਮੇਰੀ ਮੰਮੀ ਨੇ ਕੁੜੀ ਕੁੱਟ ਕੇ ਕੱਢੀ ਆ ਘਰੋਂ, ਤੇ ਨਾਲੇ ਕਹਿੰਦੇ ਮਸ਼ੀਨ ਦੀ ਮੰਗ ਕਰਦੇ ਨੇ ਦਾਜ ਦੀ।
ਹਾਂ। ਮਸ਼ੀਨ ਤਾਂ ਹੁਣ ਲਿਆਉਣ ਹੀ ਆ, ਕੱਪੜੇ ਤਾਂ ਧੋਣੇ ਹੀ ਆ।
ਹਾਂ, ਤੇ ਕਹਿੰਦੇ ਵੀ ਧੱਕੇ ਮਾਰੇ ਕੱਢਤੀ ਰਾਤ ਨੂੰ। ਮੰਮੀ ਦਾ ਹੁਣ ਘੰਟਾ ਤਾਂ ਮੰਮੀ ਨੂੰ ਆਈ ਗਏ ਉਹਦੇ ਬਾਅਦ ਵਿੱਚ ਮੀਤ ਨੂੰ ਭੇਜਤਾ।
ਮੈਂ ਕਦੋਂ ਕਿਹਾ ਉਹਦੇ ਨਾਲ ਵਗ ਜਾਂਦੀ ਉਹ, ਮੈਨੂੰ ਤਾਂ ਮਸ਼ੀਨ ਚਾਹੀਦੀ ਸੀ।
ਜੇ ਉਹਨਾਂ ਨੇ ਕੋਈ ਦਾਜ ਦੂਜਾ ਕਰਤਾ ਕਸੂਤੇ ਫਸ ਜਾਂਗੇ ਆਪਾਂ।
ਕੀ ਕਰਤਾ ਦਾਜ ਦਾ?
ਵੀ ਦਾਜ ਮੰਗਦੇ, ਨੰਬਰਦਾਰ ਦਾ ਆਇਆ ਸੀ ਫੋਨ।
ਕੋਈ ਨਾ। ਕੀ ਕਹਿੰਦਾ ਸੀ ਲੰਬਰਦਾਰ?
ਐਂ ਕਹਿੰਦਾ ਸੀ, ਕਹਿੰਦਾ ਵੀ ਤੇਰੀ ਮਾਂ ਨੇ ਵੀ ਉਹ ਕਰ ਵੀ ਕੁੜੀ ਕੱਢਤੀ ਧੱਕੇ ਮਾਰ ਕੇ ਰਾਤ ਨੂੰ।
ਤੇ ਤੂੰ ਆਇਆ ਐਂ ਆਖਿਆ ਵੀ ਮਸ਼ੀਨ ਚਾਹੀਦੀ ਹੈ ਸਾਨੂੰ।
ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਕਦੋਂ ਗਈ ਆ ਮੀਤ ਨਾ, ਮੈਨੂੰ ਫੋਨ ਫਾਨ ਕੀਤਾ।
ਮੈਨੂੰ ਮਸ਼ੀਨ ਚਾਹੀਦੀ ਹੈ, ਮੈਨੂੰ ਕਿਸੇ ਨੰਬਰਦਾਰ ਦਾ ਨਹੀਂ ਪਤਾ, ਕਿਸੇ ਦਾ ਨਹੀਂ ਪਤਾ ਮੈਨੂੰ, ਠੀਕ ਹੈ? ਤੂੰ ਫਸ ਗਿਆ ਉਹਨਾਂ 'ਚ।
ਉਹ ਤਾਂ ਚੱਲ ਜੇ ਗਰੀਬ ਘਰੋਂ ਮੈਂ ਥੋੜੀ ਕਰਨਾ ਵਿਚਾਰੇ ਨਾਲ ਆਪਾਂ ਨੇ ਕੱਲ ਰਾਤ ਨੂੰ ਥੋੜੀ ਕੱਢਣੀ ਆ।
ਗਰੀਬ ਗਰੂਬ ਕੋਈ ਨਹੀਂ ਗਰੀਬ, ਉਹਦੇ ਭਰਾ ਕੰਮ ਕਰਦੇ ਨਹੀਂ ਵਧੀਆ। ਕਾਹਦੇ ਨਾਲ ਗਰੀਬ ਨੇ ਉਹ?
ਜੇ ਘਰ ਜੇ ਗਰੀਬ ਨਾਲ ਤਾਂ ਫਿਰ ਤਾਂ ਦੇ ਹੀ ਦਿੰਦੇ ਮਸ਼ੀਨ ਆਪਾਂ, ਕਾਹਦਾ ਵਿਚਾਰੇ ਨੂੰ ਕਰਨ ਜਦੋਂ ਆਪਣੇ ਘਰੇ ਤਾਂ ਪਈ ਆ ਮਸ਼ੀਨ ਹੁਣ।
ਉਹੀ ਚੀਪੜ ਚੀਪੜ ਨੇਗੇ ਵੀ ਐ ਵੀ ਐਂ ਸਰਜੂ ਖਰਾਬ ਆ ਆਪਣੀ ਮਸ਼ੀਨ।
ਮਸ਼ੀਨ ਪਈ ਤਾਂ ਇਹ ਘਰੇ ਆਪਣੇ, ਠੀਕ ਕਰਾ ਲੈਂਦੇ, ਠੀਕ ਕਰਾ ਲਾਂਗੇ ਆਪਾਂ ਕੋਈ ਨਾ।
ਨਹੀਂ, ਠੀਕ ਨਹੀਂ, ਮੈਂ ਤਾਂ ਮਸ਼ੀਨ ਲੈਣੀ ਲੈਣੀ ਹੈ, ਠੀਕ ਹੈ?
ਮੈਂ ਤਾਂ ਕਹਿੰਦਾ ਸੀ ਮਾਂ ਮੈਂ ਚਲੋ ਠੀਕ ਕਰਾ ਲੈਂਦੇ ਆਪਾਂ।
ਕਾਹਨੂੰ ਵਿਚਾਰੀ ਉਹਨੂੰ ਔਖਾ ਕਰਨਾ ਆਪਾਂ ਨੇ।
ਫੇਰ ਬੁਲਾਰੇ ਦਿਖਾਈ। ਉਹ ਤੋਂ ਬਾਅਦ ਮੈਂ ਤਾਂ ਮੋਟਰਸਾਈਕਲ ਮੰਗਾਊਂ, ਜੇ ਉਹਨਾਂ ਨੇ ਅਹ, ਦੇ ਦੇਣਗੇ ਤਾਂ ਠੀਕ ਹੈ, ਨਹੀਂ ਮੈਂ ਤਾਂ ਫਿਰ ਹੋਰ ਦੇਖਾਂਗੇ, ਕੋਈ ਗੱਲ ਨੀ। ਫਿਰ ਸੋਚਾਂਗੇ ਕੋਈ ਨਾ।
ਤੇ ਮੋਟੇ ਨਾ ਕੋਈ ਨਾ, ਆਪਾਂ ਲੈ ਲਾਂਗੇ ਸਮਾਨ ਉਹਨੇ, ਆਪਾਂ ਨੂੰ ਕਿੱਡੀ ਗੱਲ ਹੈਗੀ, ਲੈ ਲਾਂਗੇ ਆਪਾਂ।
ਆਪਾਂ ਕੀ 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 ਲਈ ਜਾਵੇਂਗਾ ਤੂੰ?
ਕੋਈ ਲੈ ਲਾਂਗੇ, ਕੀ ਹੈ, ਉਹ ਵਿਚਾਰੇ ਉਹਨਾਂ ਨੂੰ ਕਿਉਂ ਔਖਾ ਉਹ ਕਰਨਾ ਹੈਗਾ।
ਵਿਚਾਰੇ ਕਾਹਦੇ ਨਾਲ, ਕੋਈ ਨਹੀਂ ਵਿਚਾਰਾ।
ਚੱਲ ਮਰਜ਼ੀ ਆ ਮਾਂ ਤੇਰੀ।
ਬਸ ਮੇਰੇ ਤਾਂ ਉਹ ਹੈਗੀ, ਮੈਂ ਤਾਂ ਲੈਣੀ ਲੈਣੀ ਆ ਮਸ਼ੀਨ, ਮੈਂ ਤਾਂ ਸਾਰਾ ਦਾਜ ਐਂ ਮੰਗਾਊਂ।
ਚੱਲ ਮਰਜ਼ੀ ਆ ਤੇਰੀ ਫਿਰ ਮੈਂ। ਚੱਲ ਜੇ ਮਰਜ਼ੀ ਕਰ ਲਓ ਫਿਰ, ਨੰਬਰ ਦਾ ਪਾਉਣਾ ਕੀ ਕੰਮ।
ਚੱਕੀ ਨਾ ਫੋਨ ਤੂੰ ਕਿਸੇ ਦਾ।
ਚੱਲ ਤੇਰੀ ਗੱਲ ਕਰਾ ਦੂੰਗਾ ਮੈਂ।
ਆਪੇ ਆਪੇ ਲੈ ਲੈ ਕੇ ਦੇਣਗੇ ਮਸ਼ੀਨ।
ਠੀਕ।
ਮੈਨੂੰ ਤਾਂ ਵੀਹ ਕਿੱਲਿਆਂ ਵਾਲੇ ਦੇ ਰਿਸ਼ਤੇ ਆਉਂਦੇ ਸੀਗੇ, ਇਹਨਾਂ ਦੇ ਵੜ ਗਿਆ ਨੰਗਾਂ ਦੇ, ਪਤਾ ਨਹੀਂ ਕਿਵੇਂ ਇਹਨਾਂ ਦੇ ਮਗਰ ਲੱਗ ਗਿਆ ਇਹ, ਐਡਾ ਬੇਅਕਲ ਹੈਗਾ।